ਅਸੀਂ ਹਸਪੀਟਲ ਆਏ ਹਾਂ ਜੀ, ਇਨਫੋਰਮੇਸ਼ਨ ਮਿਲੀ ਸੀ ਕਿ ਮਸੀਤ ਚੌਂਕ ਲਾਗੇ ਝਗੜਾ ਹੋਇਆ। ਇਹ ਮੁੰਡਾ ਹਰਪ੍ਰੀਤ ਸਿੰਘ ਉਰਫ ਬੰਟੀ ਟਰੈਵਲ ਏਜੰਟੀ ਦਾ ਕੰਮ ਕਰਦਾ ਸੀਗਾ ਤੇ ਇਹਨਾਂ ਦਾ ਕਿਸੇ ਨਾਲ ਆਪਸ ਵਿੱਚ ਕਿਸ ਮੈਟਰ ਤੇ ਝਗੜਾ ਹੋਇਆ। ਇਹਦੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲ ਸਾਹਮਣੇ ਆਊਗੀ, ਤੁਹਾਨੂੰ ਦੱਸਾਂਗੇ। ਫਿਲਹਾਲ ਇਹ
ਇਹ ਕਿੱਥੇ ਦਾ ਰਹਿਣ ਵਾਲਾ ਵਾ ਤੇ
ਕੀ ਉਮਰ ਕਿੰਨੀ ਹੈ ਜੀ?
ਉਮਰ 40 42 ਸਾਲ ਦੇ ਕਰੀਬ ਹੋਊਗੀ ਤੇ ਰਹਿਣ ਵਾਲਾ ਕਪੂਰਥਲੇ ਦਾ ਹੀ ਹੈ।
ਕੋਈ ਸਰ ਪੁਰਾਣੀ ਰੰਜਿਸ਼ ਲੱਗਦੀ ਹੈ, ਕੀ ਹੈ ਕੋਈ ਝਗੜਾ ਕਿਸ ਗੱਲ ਦਾ?
ਇਹਨੂੰ ਦੌਰਾਨ ਇਨਵੈਸਟੀਗੇਸ਼ਨ ਦੇਖਾਂਗੇ।
ਸਰ, ਇਹ ਕਪੂਰਥਲੇ ਦੇ ਵਿੱਚ ਆਏ ਦਿਨ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਇਹਦੇ ਬਾਰੇ ਕੀ ਕਹੋਗੇ?
ਇਹਨਾਂ ਦੀ ਸਖਤੀ ਨਾਲ ਪੇਸ਼ ਆਵਾਂਗੇ ਜੀ, ਇਹਨਾਂ ਨੂੰ ਸਖਤ ਐਕਸ਼ਨ ਲਵਾਂਗੇ ਇਹਨਾਂ ਦੇ।
ਤੇ ਸਰ, ਕੋਈ ਪੈਸਿਆਂ ਦਾ ਮਾਮਲਾ ਨੂੰ ਲੈ ਕੇ ਕੋਈ ਗੱਲਬਾਤ, ਏਜੰਟੀ ਦਾ ਕੰਮ ਕਰਦੇ ਸੀ?
ਫਿਲਹਾਲ ਮੈਨੂੰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਅਜੇ ਜਾਂਚ ਜਾਰੀ ਹੈ, ਜੋ ਰਿਜ਼ਲਟ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿਆਂਗੇ।
ਸਰ, ਦੋਸ਼ੀਆਂ ਦਾ ਪਤਾ ਲੱਗ ਚੁੱਕਾ ਵੀ ਕਤਲ ਕਿਹਨਾਂ ਨੇ ਕੀਤਾ ਹੈ?
ਹਲੇ ਡਾਊਟ ਆ ਕਿਹਨਾਂ ਨੇ ਕੀਤਾ, ਉਹ ਗੱਲ ਕਲੀਅਰ ਹੋ ਜੂਗੀ, ਤੁਹਾਨੂੰ ਦੱਸ ਦਾਂਗੇ ਕਿਹਨਾਂ ਨੇ ਕੀਤਾ।
ਤੇ ਸਰ, ਆਸੇ-ਪਾਸੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਲੱਗੇ ਹੋਏ ਸੀ?
ਹਲੇ ਤਾਂ ਮੈਂ ਸਿਰਫ ਹਸਪੀਟਲ ਹੀ ਪਹੁੰਚਿਆ, ਮੌਕੇ ਤੇ ਜਾ ਕੇ ਦੇਖਦਾ ਤੇ ਕੀ ਹੈ।
ਸਰ, ਮੋਬਾਈਲ ਤੇ ਕਹਿੰਦੇ ਗੱਲ ਕਰ ਰਿਹਾ ਸੀ ਜਦੋਂ ਲੜਾਈ ਹੋਈ ਆ।
ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ।
ਆਪਣੇ ਕੋਲ ਅਸੌਲਟ ਦਾ ਕੇਸ ਆਇਆ ਜੀ, ਲੜਾਈ ਝਗੜੇ ਦਾ ਕੇਸ ਆਇਆ ਮਸੀਤ ਚੌਂਕ ਤੋਂ ਹਾਂਜੀ।
ਜੀ।
ਕੀ ਨਾਮ ਕੀ ਪੇਸ਼ੈਂਟ ਦਾ?
ਹਰਪ੍ਰੀਤ ਸਿੰਘ ਚੀਮਾ ਚੀਨਾ ਕਹਿ ਰਹੇ ਆ, ਉਰਫ ਬੰਟੀ ਸ਼ਾਇਦ ਸੁਣਨ ਚ ਆਇਆ ਮੈਨੂੰ ਤਾਂ।
ਇਹ ਉਮਰ ਕਿੰਨੀ ਕੁ ਹੈ ਜੀ?
ਉਮਰ 40 45 ਸਾਲ ਦੇ ਵਿੱਚ ਹੋਣਾ।
ਇਹ ਕਿੱਥੇ ਦਾ ਰਹਿਣ ਵਾਲਾ?
ਇਹ ਸ਼ਨਾਈ ਪੈਲਸ ਦੇ ਪਿੱਛੇ ਦਾ ਸਾਨੂੰ ਦੱਸਣ ਜੀ ਇਹੀ ਪਤਾ ਲੱਗਾ ਜੀ।
ਕਿੰਨੇ ਕੁ ਵਜੇ ਆਇਆ ਜੀ?
ਇਹ ਕੁਝ ਸਾਡੇ ਕੋਲ 5:45, 4:45, 5:50 ਇਸ ਟਾਈਮ ਤੇ ਆਇਆ।
ਇਹ ਬਿਲਕੁਲ ਡੈਡ ਸੀ ਜਦੋਂ ਲੈ ਗਏ?
ਹਾਂਜੀ, ਜਦੋਂ ਆਏ ਸਾਡੇ ਕੋਲ ਡੈਡ ਸੀ।
ਤੇ ਮਾਰਿਆ ਕਿੰਨਾ ਗਿਆ, ਕੁਛ ਪਤਾ ਲੱਗਾ?
ਮੈਂ ਤੇਜ਼ ਹਥਿਆਰ ਸੀ ਜੀ, ਇੱਕ ਛਾਤੀ ਦੇ ਵਿੱਚ ਸੱਟ ਲੱਗੀ ਹੋਈ ਹੈ, ਦੋ ਕੁ ਰਗੜਾਂ ਪੱਟ ਤੇ ਵੀ ਹੈਗੀਆਂ ਜੀ, ਪਿੱਠ ਦੇ ਪਿੱਛੇ ਵੀ ਨਿਸ਼ਾਨ ਹੈਗਾ।